ਚੌਦਾਂ ਫੈਬਰੀ ਆ ਰਹੀ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ?
ਸਾਡੀ ਕਾਹਦੀ ਫੈਬਰੀ, ਤੁਹਾਨੂੰ ਕੀ ਦੱਸੀਏ, ਬਸ ਹੈ ਹੀ ਨਹੀਂ ਕਿਸੇ ਲਈ, ਛੜੇ ਫਿਰਦੇ ਆ। ਆਪਾਂ ਸਟੋਰੀ ਪਾਵਾਂਗੇ, ਸਾਡਾ ਵੈਲੈਂਟਾਈਨ ਸਾਡੀ ਮਾਂ ਜੱਟੀ ਏ।
ਮੇਰੀ ਨਾਲ ਸਹੇਲੀ ਨਹੀਂ ਸੈੱਟ ਹੁੰਦੀ, ਮੈਂ ਕੀ ਕਰਾਂ ਇੱਥੇ?
ਕਿਉਂ?
ਪਤਾ ਨਹੀਂ ਕੀ ਗੱਲ ਆ।
ਤੂੰ ਭਰਾਵਾ ਰੋਣ ਨਾ ਲੱਗ ਜੀ।
ਕਿਸ ਤਰੀਕੇ ਦੀ ਉਮੀਦ ਰੱਖਦੇ ਹੋ ਜੇਕਰ ਤੁਹਾਡੀ ਲਾਈਫ ਪਾਰਟਨਰ ਹੋਵੇ, ਕਿਸ ਤਰੀਕੇ ਨਾਲ ਜੇਕਰ ਹੁੰਦੀ ਤਾਂ ਕਿਸ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ ਸੀ?
ਅਸੀਂ ਵੀ ਲੋਕਾਂ ਵਾਂਗੂ ਹੀ ਕਰਾਂਗੇ, ਜਿੱਦਾਂ ਲੋਕ ਕਰਦੇ ਆ, ਜਿਹੜੇ ਜਿਹੜੇ ਡੇ ਦੇ ਹਿਸਾਬ ਨਾਲ ਇੰਜੋਏ ਕਰਦੇ, ਉੱਦਾਂ ਹੀ ਅਸੀਂ ਵੀ ਇੰਜੋਏ ਕਰਾਂਗੇ।
ਤੁਹਾਨੂੰ ਡੇਜ਼ ਪਤਾ ਵੈਸੇ ਕਿਹੜੇ ਕਿਹੜੇ ਡੇਜ਼ ਹੁੰਦੇ ਨੇ?
ਪ੍ਰਪੋਜ਼ ਡੇ ਅੱਜ ਜਿਵੇਂ ਕਿ ਪ੍ਰਪੋਜ਼ ਡੇ ਹੈ, ਕੱਲ੍ਹ ਸੀਗਾ rose day, chocolate day, teddy day, hug day, ਬਾਕੀ ਵੀ ਡੇ ਹੁੰਦੇ ਆ। ਇੱਦਾਂ ਹੀ ਲੋਕ ਇੰਜੋਏ ਕਰਦੇ ਆ, ਅਸੀਂ ਵੀ ਇੱਦਾਂ ਹੀ ਸੈਲੀਬ੍ਰੇਟ ਕਰਦੇ ਜੇ ਸਾਡੇ ਲਾਈਫ ਪਾਰਟਨਰ ਵੀ ਹੁੰਦਾ ਕੋਈ।
ਤੇ ਮਤਲਬ ਯਾਦ ਸਾਰਾ ਕੁਝ, ਪੂਰੇ ਪ੍ਰੀਪੇਅਰਡ ਬੈਠੇ ਹੋ, ਬਸ ਸਿਰਫ ਇੱਕ ਪਾਰਟਨਰ ਦੀ ਕਮੀ ਹੈ।
ਹਾਂਜੀ ਹਾਂਜੀ, ਇਸ ਚੀਜ਼ ਦੀ ਕਮੀ ਹੈ ਬਸ।
ਜੇ ਸਾਡੀ ਰਾਏ ਲਓ ਤਾਂ ਵੈਲਨਸਟਾਈਨ ਡੇ ਇਹ ਕੁਛ ਵੀ ਨਹੀਂ ਹੈਗਾ। ਅੱਜ ਕੱਲ੍ਹ ਦਾ ਟਾਈਮ ਉਹ ਨਹੀਂ ਹੈਗਾ ਕਿ ਹਾਂ ਬਸ ਇੱਕ ਚੀਜ਼ ਹੈ ਜਿਹੜਾ ਇਹ ਮਸਤੀ ਲਈ ਯੂਜ਼ ਕਰਦੇ, ਹੋਰ ਕੁਛ ਨਹੀਂ।
ਤੁਸੀਂ ਕਿਸ ਤਰੀਕੇ ਨਾਲ ਵੈਲੈਂਟਾਈਨ ਡੇ ਮਨਾ ਰਹੇ ਹੋ?
ਨਾ ਅਸੀਂ ਕਦੀ ਮਨਾਇਆ ਨਾ ਮਨਾਉਣਾ। ਅਸੀਂ ਅੱਗੇ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਵੈਲੈਂਟਾਈਨ ਡੇ ਕੁਛ ਨਹੀਂ ਰੱਖਿਆ, ਬਰਬਾਦੀ ਹੈ ਜੀ ਪੈਸਿਆਂ ਦੀ। ਖਾਸ ਦਿਨ ਨਹੀਂ ਹੁੰਦਾ ਵੈਲੈਂਟਾਈਨ ਡੇ ਮਨਾਉਣ ਦਾ, ਪਿਆਰ ਹੈਗਾ ਤਾਂ ਸਾਰੇ ਦਿਨ ਹੀ ਸਾਡੇ ਵੈਲੈਂਟਾਈਨ ਡੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੌਦਾਂ ਫੈਬਰੀ ਜਿਹੜੀ ਹੈ ਆਉਣ ਵਾਲੀ ਹੈ, ਯਾਨੀ ਕਿ ਵੈਲੈਂਟਾਈਨ ਡੇ ਜਿਹੜਾ ਵੀਕ ਚੱਲ ਰਿਹਾ, ਇਸ ਦੇ ਤਹਿਤ ਆਪਾਂ ਲੋਕਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਨਾਲ ਜਿਹੜਾ ਆਪਣਾ ਵੈਲੈਂਟਾਈਨ ਡੇ ਜਿਹੜੇ ਸੈਲੀਬ੍ਰੇਟ ਕਰਦੇ ਨੇ, ਕਿਸ ਤਰੀਕੇ ਨਾਲ ਜਿਹੜੇ ਸੈਲੀਬ੍ਰੇਟ ਕਰਦੇ ਨੇ। ਹਾਲਾਂਕਿ ਜੇ ਗੱਲ ਕਰੀਏ, ਇਹ ਬਿਲਕੁਲ ਵੈਸਟਰਨ ਕਲਚਰ ਆ, ਪਰ ਕਿਤੇ ਨਾ ਕਿਤੇ ਆਪਣੇ ਪੰਜਾਬ ਦੀ ਆਪਾਂ ਗੱਲ ਕਰ ਲਈਏ ਜਾਂ ਆਪਣੀ ਇੰਡੀਆ ਦੀ ਗੱਲ ਕਰ ਲਈਏ ਤੇ ਬੜੇ ਸ਼ਾਨਦਾਰ ਤਰੀਕੇ ਨਾਲ ਜਿਹੜੇ ਮਨਾਉਂਦੇ ਨੇ। ਜ਼ਰੂਰੀ ਨਹੀਂ ਹੈਗਾ ਕਿ ਅਸੀਂ ਆਪਣੇ ਸਿਰਫ ਪਾਰਟਨਰ ਨਾਲ ਸੈਲੀਬ੍ਰੇਟ ਕਰ ਸਕਦੇ। ਇਹ ਵੈਲੈਂਟਾਈਨ ਡੇ ਕਿਸ ਤਰੀਕੇ ਦਾ ਅ, ਆਪਾਂ ਕਹਿ ਸਕਦੇ ਕਿ ਇਸ ਤਰੀਕੇ ਦਾ ਡੇ ਹੁੰਦਾ ਕਿ ਅਸੀਂ ਆਪਣੇ ਘਰਦਿਆਂ ਨਾਲ, ਆਪਣੇ ਫਰੈਂਡਸ ਨਾਲ ਜਾਂ ਫਿਰ ਆਪਣੀ ਫੈਮਿਲੀ ਨਾਲ ਵੀ ਸੈਲੀਬ੍ਰੇਟ ਕਰਦੇ। ਤਾਂ ਆਈਏ ਲੋਕਾਂ ਨਾਲ ਗੱਲ ਕਰਦੇ ਆ। ਚੌਦਾਂ ਫੈਬਰੀ ਆ ਰਹੀ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ?
ਸਾਡੀ ਕਾਹਦੀ ਫੈਬਰੀ, ਤੁਹਾਨੂੰ ਕੀ ਦੱਸੀਏ, ਬਸ ਹੈ ਹੀ ਨਹੀਂ ਕਿਸੇ ਲਈ, ਛੜੇ ਫਿਰਦੇ ਆ।
ਅੱਛਾ, ਲੱਭੀ ਨਹੀਂ ਹਜੇ ਤੱਕ?
ਲੱਭੀ ਸੀ, ਛੱਡ ਗਈ, ਧੋਖਾ ਦੇ ਗਈ ਮੈਨੂੰ, ਦਿਲ ਤੋੜਤਾ ਮੇਰਾ ਬਸ।
ਇਹ ਤਾਂ ਓਵਰ ਐਕਟਿੰਗ ਲੱਗ
ਤੁਹਾਨੂੰ ਕੀ ਦੱਸਾਂ ਮੈਂ।
ਅੱਛਾ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਸਿਰਫ ਸਹੇਲੀ ਨਾਲ ਹੀ ਸੈਲੀਬ੍ਰੇਟ ਕਰੀਏ, ਆਪਣੇ ਆਪਣੇ ਫੈਮਿਲੀ ਨਾਲ ਜਾਂ ਫਿਰ ਫਰੈਂਡ ਨਾਲ ਵੀ ਕਰ ਸਕਦੇ ਹਾਂ।
ਇਹਨੂੰ ਪੁੱਛੋ। ਆਪਾਂ ਸਟੋਰੀ ਪਾਵਾਂਗੇ, ਸਾਡਾ ਵੈਲੈਂਟਾਈਨ ਸਾਡੀ ਮਾਂ ਜੱਟੀ ਏ। ਠੀਕ ਆ, ਸਾਡੀ ਮਾਂ ਵਾ ਵੈਲੈਂਟਾਈਨ।
ਵੀ ਆਪਣੀ ਮਾਂ ਵਾਸਤੇ ਲੈ ਕੇ ਜਾਵਾਂਗੇ ਰੋਜ਼।
ਰੋਜ਼ ਲੈ ਕੇ ਜਾਓਗੇ? ਹੁਣ ਕਹਿੰਦੇ ਵੀਕ ਚੱਲ ਰਿਹਾ ਹੈ, ਲਵ ਵੀਕ ਚੱਲ ਰਿਹਾ ਹੈ, ਕੀ ਕੀ ਤੁਸੀਂ ਮਤਲਬ ਪਹਿਲਾਂ ਜਦੋਂ ਤੁਹਾਡੀ ਸਹੇਲੀ ਸਹੇਲੀ ਸੀਗੀ, ਕਿਸ ਤਰੀਕੇ ਨਾਲ ਸੈਲੀਬ੍ਰੇਟ ਕਰਦੇ?
ਕੀਤਾ ਹੀ ਨਹੀਂ ਸੈਲੀਬ੍ਰੇਟ ਕਦੇ।
ਅੱਛਾ, ਕੀਤਾ ਹੀ ਨਹੀਂ, ਕਿਉਂ, ਵਧੀਆ ਨਹੀਂ ਲੱਗਦਾ?
ਸਹੇਲੀ ਨਹੀਂ ਮੰਨਦੀ ਉਹਨੂੰ।
ਉਮਰ ਨਿਕਲ ਗਈ।
ਘਰ ਤੇ ਬੋਲਦੇ ਸਾਡੇ।
ਅੱਛਾ, ਕੀ ਚਾਹੁੰਦੇ ਹੋ ਕਿ ਅ, ਆਪਾਂ ਸ- ਅ, ਜੇ ਅ, ਗੱਲ ਕਰੀਏ ਇਸ ਚੌਦਾਂ ਫੈਬਰੀ ਦੀ, ਕਿਸ ਤਰੀਕੇ ਦੀਆਂ ਜਿਹੜੀ ਸੈਲੀਬ੍ਰੇਸ਼ਨ ਹੋਣੀ ਚਾਹੀਦੀ ਹੈ?
ਸੈਲੀਬ੍ਰੇਸ਼ਨ ਵਧੀਆ ਹੋਵੇ ਬਸ, ਸਾਰਿਆਂ ਦੀ ਸਹੇਲੀ ਬਣ ਜਾਵੇ, ਸਾਡੀ ਵੀ ਬਣ ਜਾਵੇ
ਤੁਸੀਂ ਕੀ ਕਹਿਣਾ ਚਾਹੋਗੇ?
ਮੇਰੀ ਨਾਲ ਸਹੇਲੀ ਨਹੀਂ ਸੈੱਟ ਹੁੰਦੀ, ਮੈਂ ਕੀ ਕਰਾਂ ਇੱਥੇ?
ਕਿਉਂ?
ਪਤਾ ਨਹੀਂ ਕੀ ਗੱਲ ਆ।
ਤੂੰ ਭਰਾਵਾ ਰੋਣ ਨਾ ਲੱਗ ਜੀ।
ਰੋਜ਼ ਰੋਜ਼ ਆਉਂਦੇ ਹੋ, ਰੋਜ਼ ਆਉਂਦੇ ਹੋ ਇੱਥੇ ਟਰਾਈ?
ਰੋਜ਼ ਆਉਂਦੇ ਆ, ਸਹੇਲੀ ਇੱਕ ਵੀ ਨਹੀਂ
ਸਕੂਲੇ ਪੜ੍ਹਦਾ ਮੈਂ ਤਾਂ, ਪਲੱਸ ਟੂ ਦਾ ਪੇਪਰ ਦੇ ਕੇ ਆਇਆ। ਆਹ ਸਕੂਲ ਦੀ ਪੱਗ ਬੰਨੀ ਦੇਖੋ।
ਤੁਸੀਂ?
ਜੋਬ ਕਰਦਾ।
ਤੁਸੀਂ ਜੌਬ ਕਰਦੇ ਸੀ?
ਅਸੀਂ ਵਿਹਲੇ।
ਵਿਹਲੇ ਪੜ੍ਹਦੇ?
ਇਹ ਆਵਾਰਾਗਰਦੀ ਕਰਦਾ।
ਨਹੀਂ।
ਸਹੇਲੀ ਕਿੱਧਰੋਂ ਬਣੂਗੀ?
ਸਹੇਲੀ ਬਣਦੀ ਆ, ਟੁੱਟ ਜਾਂਦੀ ਆ ਵਿਚਾਰੀ।
ਸਹੇਲੀ ਕਹਿੰਦੀ ਤੂੰ ਮਿਲਾ।
ਆਉਣ ਨੂੰ ਘਰੋਂ ਹੀ ਨਹੀਂ ਆਉਣ ਨੂੰ ਮੰਨਦੀਆਂ ਸਹੇਲੀਆਂ।
ਕਿਉਂ?
ਪਤਾ ਨਹੀਂ ਕੀ ਚੱਕਰ ਆ, ਬਾਹਰ ਹੀ ਨਹੀਂ ਨਿਕਲਦੀ।
ਤਰੀਕੇ ਦੀ ਕੁੜੀ ਚਾਹੀਦੀ ਹੈ?
ਸਾਨੂੰ ਸੋਹਣੀ ਜੀ।
ਅੱਛਾ।
ਸੋਹਣੀ ਜੀ ਹੋਵੇ, ਪੰਜਾਬੀ ਸੂਟ ਪਾਉਂਦੀ ਹੋਵੇ, ਸਿਰ ਤੇ ਚੁੰਨੀ ਲਾਉਂਦੀ ਹੋਵੇ, ਮੱਥੇ ਤੇ ਬਿੰਦੀ ਲਾਉਂਦੀ ਹੋਵੇ, ਬਸ।
ਇਹ ਤਾਂ ਗਾਣੇ ਹੀ ਲਿਖੇ ਹੋਏ ਏਦਾਂ ਪੂਰਾ।
ਉਹ ਬਸ ਇਦਾਂ ਹੀ ਆ।
ਸੋ ਹੋਰ ਵੀ ਸਾਡੇ ਨਾਲ ਮੁੰਡੇ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਰਾਏ ਆ ਤੁਹਾਡੀ ਫਿਰ ਚੌਦਾਂ ਫਰਵਰੀ ਨੂੰ ਲੈ ਕੇ?
ਚੌਦਾਂ ਫਰਵਰੀ ਤੋਂ ਕੁਝ ਨਹੀਂ ਜੀ, ਬਸ ਸਹੇਲੀ ਬੜਾ ਡਿਸਟਰਬ ਹੋ ਰਹੀ ਹੈ ਤੇ ਤਾਂ ਕਰਕੇ ਥੋੜੀ ਦੂਰ ਹੈਗੀ ਆ।
ਹੂੰ ਹੂੰ ਅੱਛਾ, ਤੁਹਾਡੀ ਵੀ ਸਹੇਲੀ ਹੈ?
ਤੇ ਅਸੀਂ ਹਾਂਜੀ।
ਕਿੰਨੀ ਉਮਰ ਕਿੰਨੀ ਹੈ?
ਸਾਡੀ ਉਮਰ ਹੈਗੀ ਹੈ ਜੀ ਸੋਲਾਂ ਸਾਲ ਦੀ।
ਸੋਲਾਂ ਸਾਲ ਦੀ ਉਮਰ 'ਚ ਸਹੇਲੀ ਬਣਾਈ ਫਿਰਦੇ ਹੋ, ਪੜਾਈ ਪੜਾਈ ਲਿਖਾਈ 'ਚ ਧਿਆਨ ਨਹੀਂ ਹੈਗਾ?
ਨਹੀਂ ਨਹੀਂ, ਪੜ੍ਹਾਈ ਲਿਖਾਈ 'ਚ ਤਾਂ ਧਿਆਨ ਹੈਗਾ ਜੀ।
ਹਾਂ।
ਤੇਰਾਂ ਸਾਲ ਦੀ ਉਮਰ 'ਚ ਮੈਂ ਬਾਹਰ ਪਲੱਸ ਟੂ ਕੰਪਲੀਟ ਕਰ ਲਈ ਸੀਗੀ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਫਿਰ ਤਿੰਨ ਸਾਲ ਕੀ ਕੀਤਾ?
ਤਿੰਨ ਸਾਲ ਕੁਝ ਨਹੀਂ, ਬਸ ਆਸ਼ਕੀ ਕੀਤੀ ਹੈ ਜੀ, ਹੋਰ ਤਾਂ ਕੁਝ ਕੀਤਾ ਨਹੀਂ ਅਸੀਂ।
ਨਹੀਂ, ਮੂੰਹ ਤੇ ਤਾਂ ਤੇਰੀ ਦਾੜੀ ਵੀ ਨਹੀਂ ਜੰਮੀ, ਸ਼ਾਇਦ ਕਹਿੰਦਾ ਮੈਂ ਆਸ਼ਕੀ ਹੋਣੀ ਕਰਨੀ।
ਉਹ ਦਾੜੀ ਕਟਾ ਕੇ ਆਇਆ ਜੀ ਕੱਲ, ਮੈਂ ਦਾੜੀ ਕਟਾ ਕੇ ਆਇਆ।
ਅੱਛਾ, ਪੱਕੀ ਗੱਲ ਹੈ?
ਹਾਂਜੀ।
ਹਾਂ।
ਉਦਾਂ ਤਾਂ ਭਾਪਿਆਂ ਵਾਲੀ ਦਾੜੀ ਆ ਗਈ ਸੀਗੀ।
ਸੋ ਹੋਰ ਵੀ ਆਪਾਂ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਕਰਦੇ, ਕਿ ਕਰਨਾ ਵੀ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਦੇਖੋ ਜੀ, ਜਿਹੜੇ ਹੈਗੇ ਨੇ, ਜਿਹੜੇ ਕਪਲਸ ਨੇ, ਉਹਨਾਂ ਨੂੰ ਤਾਂ ਕਰਨਾ ਚਾਹੀਦਾ। ਬਾਕੀ ਜਿਹੜੇ ਸਿੰਗਲ ਹੈਗੇ ਨੇ, ਉਹ ਘਰ ਆਪਣੇ ਦੋਸਤਾਂ ਨਾਲ ਕਰ ਸਕਦੇ ਨੇ।
ਹਾਂ, ਤੁਸੀਂ ਕਰ ਰਹੇ ਹੋ ਫਿਰ?
ਅਸੀਂ ਤਾਂ ਜੀ ਹਾਂਜੀ, ਆਪਣਾ ਦੋਸਤਾਂ ਨਾਲ ਹੀ ਹੁੰਦੇ ਆ। ਅਸੀਂ ਤਾਂ ਸਿੰਗਲ ਹੈਗੇ ਨੇ, ਆਪਣੇ ਦੋਸਤ ਯਾਰਾਂ ਦੋਸਤਾਂ ਦੇ ਨਾਲ ਹੀ ਮਹਿਫਲ ਲਾਵਾਂਗੇ।
ਠੀਕ ਹੈ, ਕਿਸ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਹੋ?
ਬਸ ਜੀ, ਪਾਰਟੀ ਪੁਰਟੀ ਤਾਂ ਦੇਖੋ ਜਿਵੇਂ ਘਰੇ ਹੁੰਦੀ ਆ ਨੋਰਮਲ ਪਾਰਟੀ, ਜਿਵੇਂ ਆਪਾਂ ਕਹਿ ਸਕਦੇ ਆ ਮੈਂ ਖਾਣਾ ਪੀਣਾ, ਹੋਰ ਤਾਂ ਕੁਛ ਇੰਨਾ ਉਹ ਨਹੀਂ ਹੈਗਾ। ਬਾਕੀ ਦੇਖਦੇ ਆ, ਬਣਾਉਂਦੇ ਆ ਮਾਹੌਲ ਥੋੜਾ ਜਿਹਾ ਉਸ ਦਿਨ, ਵੈਲੈਂਟਾਈਨ ਡੇ ਵਾਲੇ ਦਿਨ। ਹਜੇ ਤਾਂ ਬਥੇਰਾ ਟਾਈਮ ਪਿਆ ਆ।
ਦੇਖੋ, ਜਿਹੜੇ ਹੈਗੇ ਕਪਲ ਹੈਗੇ, ਉਹ ਤਾਂ ਸੈਲੀਬ੍ਰੇਟ ਕਰਦੇ ਆ। ਜਿਹੜੇ ਆ ਸਾਡੇ ਵਰਗੇ ਆ, ਇਕੱਲੇ ਬੰਦੇ ਆ, ਆਪਾਂ ਆਪਣੇ ਯਾਰ ਦੋਸਤਾਂ ਨਾਲ ਇੰਜੋਏ ਕਰੀਦਾ ਤੇ ਆਪਣਾ ਸਾਰਾ ਸੈਲੀਬ੍ਰੇਟ ਕਰੀਦਾ ਜੀ।
ਕਿਸ ਤਰੀਕੇ ਦੀ ਉਮੀਦ ਰੱਖਦੇ ਹੋ ਜੇਕਰ ਤੁਹਾਡੀ ਲਾਈਫ ਪਾਰਟਨਰ ਹੋਵੇ, ਕਿਸ ਤਰੀਕੇ ਨਾਲ ਜੇਕਰ ਹੁੰਦੀ ਤਾਂ ਕਿਸ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ ਸੀ?
ਅਸੀਂ ਵੀ ਲੋਕਾਂ ਵਾਂਗੂ ਹੀ ਕਰਾਂਗੇ, ਜਿੱਦਾਂ ਲੋਕ ਕਰਦੇ ਆ, ਜਿਹੜੇ ਜਿਹੜੇ ਡੇ ਦੇ ਹਿਸਾਬ ਨਾਲ ਇੰਜੋਏ ਕਰਦੇ, ਉੱਦਾਂ ਹੀ ਅਸੀਂ ਵੀ ਇੰਜੋਏ ਕਰਾਂਗੇ।
ਅੱਛਾ।
ਹਾਂਜੀ।
ਤੇ ਦੱਸੋਗੇ ਕਿ ਅ, ਤੁਹਾਨੂੰ ਡੇਜ਼ ਪਤਾ ਵੈਸੇ ਕਿਹੜੇ ਕਿਹੜੇ ਡੇਜ਼ ਹੁੰਦੇ ਨੇ?
ਪ੍ਰਪੋਜ਼ ਡੇ ਅੱਜ ਜਿਵੇਂ ਕਿ ਪ੍ਰਪੋਜ਼ ਡੇ ਹੈ, ਕੱਲ੍ਹ ਸੀਗਾ rose day, chocolate day, teddy day, hug day, ਬਾਕੀ ਵੀ ਡੇ ਹੁੰਦੇ ਆ। ਇੱਦਾਂ ਹੀ ਲੋਕੀ ਇੰਜੋਏ ਕਰਦੇ ਆ, ਅਸੀਂ ਵੀ ਇੱਦਾਂ ਹੀ ਸੈਲੀਬ੍ਰੇਟ ਕਰਦੇ ਜੇ ਸਾਡੇ ਲਾਈਫ ਪਾਰਟਨਰ ਵੀ ਹੁੰਦਾ ਕੋਈ।
ਹਾਂ, ਤੇ ਮਤਲਬ ਯਾਦ ਸਾਰਾ ਕੁਝ, ਪੂਰੇ ਪ੍ਰੀਪੇਅਰਡ ਬੈਠੇ ਹੋ, ਬਸ ਸਿਰਫ ਇੱਕ ਪਾਰਟਨਰ ਦੀ ਕਮੀ ਹੈ।
ਹਾਂਜੀ ਹਾਂਜੀ, ਇਸ ਚੀਜ਼ ਦੀ ਕਮੀ ਹੈ ਬਸ।
ਤੇ ਲੱਗਦਾ ਹੈ ਜਿਹੜੀ ਕਮੀ ਹੈ ਇਸ ਸਾਲ ਪੂਰੀ ਹੋ ਜੂਗੀ?
ਹੋ ਜਾਊਗੀ, ਹੋ ਜਾਊਗੀ ਪੂਰੀ। ਹਾਲੇ ਤਾਂ ਬ੍ਰੇਕ ਹਾਲੇ ਬ੍ਰੇਕਅਪ ਹੋਇਆ ਮੇਰਾ, ਤਾਂ ਕਰਕੇ ਹਾਲੇ ਅਸੀਂ ਇਕੱਲੇ ਬੈਠੇ ਹੋਏ ਹਾਂ।
ਓਹ।
ਹਾਂਜੀ ਹਾਂਜੀ।
ਕਿੱਦਾਂ ਹੋ ਗਿਆ ਬ੍ਰੇਕਅਪ ਕਿੱਦਾਂ?
ਬਸ ਪਿਛਲੇ ਸਾਲ ਹੀ ਹੋਇਆ ਜੀ।
ਅੱਛਾ, ਇਸ ਸਾਲ ਫਿਰ ਕਰ ਰਹੇ ਹੋ ਉਹਨਾਂ ਨੂੰ?
ਅੱਠ ਅੱਠ ਸਾਲਾਂ ਦਾ ਪਿਆਰ ਸੀਗਾ, ਇੱਕੋ ਦਮ ਬਸ ਧੋਖਾ ਮਿਲ ਗਿਆ, ਉਸ ਤੋਂ ਬਾਅਦ ਫਿਰ ਸੈਡ ਹੀ ਹੋ ਗਏ।
ਤੇ ਫਿਰ ਮਤਲਬ ਕਿ ਉਮੀਦ ਹੈਗੀ ਹੈ ਕਿ ਹੁਣ ਦੁਬਾਰਾ ਪਿਆਰ ਹੋਊ?
ਨਹੀਂ, ਹੁਣ ਤਾਂ ਪਿਆਰ ਨਹੀਂ ਕਰਨਾ, ਹੁਣ ਸਿੱਧੇ ਹੀ ਜੇ ਕਰਾਂਗੇ ਘਰਦਿਆਂ ਦੇ ਕਹਿਣ ਤੇ ਵਿਆਹ ਹੀ ਕਰਾਂਗੇ, ਹੁਣ ਤਾਂ ਕੋਈ ਪਿਆਰ ਪੂਰ ਨਹੀਂ ਕਰਨਾ।
ਅੱਛਾ, ਲੱਗਦਾ ਕਿ ਅੱਜ ਕੱਲ ਦੇ ਟਾਈਮ ਦੇ ਵਿੱਚ ਆਪਾਂ ਪਿਆਰ ਤੇ ਵਿਸ਼ਵਾਸ ਕਰ ਸਕਦੇ ਹਾਂ?
ਕਰਦੇ ਵੀ ਹੈ, ਦੇਖੋ ਕਈ ਕਰਦੇ ਵੀ ਹੈ, ਹੋਣਾ ਵੀ ਚਾਹੀਦਾ, ਠੀਕ ਹੈ, ਬਟ ਕਈਆਂ ਦੇ ਜਿੱਦਾਂ ਹੁੰਦਾ ਨਹੀਂ ਹੈ, ਕਿਸੇ ਨੂੰ ਨਹੀਂ ਮਿਲਿਆ ਉਹ ਗੱਲ ਵੱਖਰੀ ਹੈ, ਪਰ ਜਿਨ੍ਹਾਂ ਦਾ ਹੁੰਦਾ ਉਹਨਾਂ ਲਈ ਵਧੀਆ, ਜਿਹੜੇ ਹੈਗੇ ਉਹ ਖੁਸ਼ ਨੇ, ਜਿਹੜੇ ਛੱਡ ਗਏ ਉਹ ਦੁਖੀ ਨੇ, ਬਸ ਹੋਰ ਕੋਈ ਚੱਕਰ ਨਹੀਂ।
ਇਹਨੇ ਇਸ ਵੀਕ ਦੇ ਵਿੱਚ ਸਪੈਸ਼ਲੀ ਕਹਿੰਦੇ ਬਹੁਤ ਜ਼ਿਆਦਾ ਮਤਲਬ ਕਿ ਸਪੈਸ਼ਲ ਡੇ ਹੁੰਦਾ, ਲਵ ਲਈ ਹੁੰਦਾ ਹੈ। ਕਿੰਨੇ ਕੁ ਮਿਸ ਕਰ ਰਹੇ ਹੋ ਆਪਣੀ ਐਕਸ ਨੂੰ?
ਮੈਂ ਪਿਛਲੇ ਸਾਲ ਮੈਂ ਬੜਾ ਇੰਜੋਏ ਇੱਥੇ ਸੀਗਾ, ਮੈਂ ਆਪਣੇ ਨਾਲ ਹੀ ਸੀਗੀ, ਮੇਰੇ ਨਾਲ ਹੀ ਸੀਗੀ, ਆਪਾਂ ਪੂਰਾ ਵੀਕ ਇੰਜੋਏ ਕੀਤਾ, ਸੈਲੀਬ੍ਰੇਟ ਕੀਤਾ, ਬਸ ਇਸ ਵਾਰ ਨਹੀਂ ਹੈ ਤੇ ਹੁਣ ਬਸ ਆਪਾਂ ਇਕੱਲੇ ਆ।
ਕਮੀ ਮਹਿਸੂਸ ਹੋ ਰਹੀ ਹੈ?
ਕਮੀ ਤਾਂ ਹੁੰਦੀ ਹੈ, ਪਰ ਹੁਣ ਕੀ ਕਰੀਏ, ਅਗਲੀ ਗਈ ਤੇ ਹੁਣ ਆਪਾਂ ਵੀ ਖੁਸ਼ ਹਾਂ, ਉਹ ਵੀ ਖੁਸ਼ ਆ, ਆਪਣੀ ਜ਼ਿੰਦਗੀ ਆਪਾਂ ਹੁਣ ਵਾਪਸ ਤਾਂ ਲਿਆ ਨਹੀਂ ਸਕਦੇ, ਨਾ ਆ ਸਕਦੀ ਹੈ, ਆਪਣੀ ਜ਼ਿੰਦਗੀ ਉਹਦੀ ਜ਼ਿੰਦਗੀ ਅਲੱਗ ਹੋਊਗੀ।
ਬਹੁਤ ਦੁੱਖ ਹੈ, ਇਕੱਲੇ ਹੀ ਰਹਿ ਗਏ ਹੋ।
ਇਕੱਲੇ ਰਹਿ ਗਏ ਜੀ।
ਕੀ ਬਾਤ ਹੈ, ਹੁਣ ਮਤਲਬ ਘਰਦਿਆਂ ਦੀ ਮਰਜ਼ੀ ਨਾਲ ਕਰਾ।
ਬਸ ਹੁਣ ਘਰਦਿਆਂ ਦੀ ਮਰਜ਼ੀ ਨਾਲ ਕਰਾਵਾਂਗੇ ਜੀ।
ਪਹਿ- ਪਹਿਲੇ ਸੈਟਲ ਹੋਣਾ ਚਾਹੀਦਾ, ਫਿਰ ਪੈ- ਫਿਰ ਪਿਆਰ ਪਿਊਰ ਕਰਨਾ ਚਾਹੀਦਾ ਵਾ। ਪਹਿਲੇ ਸੈਟਲ ਹੋ ਜਾਓ, ਫਿਰ ਪਿਆਰ ਤਾਂ ਆਪੇ ਹੁੰਦਾ ਰਹੂਗਾ।
ਸੋ ਕੁੜੀਆਂ ਨਾਲ ਵੀ ਜ਼ਰੂਰ ਉਹਨਾਂ ਦੀ ਰਾਏ ਲਵਾਂਗੇ ਕਿ ਕਿਸ ਤਰੀਕੇ ਨਾਲ ਉਹ ਸੈਲੀਬ੍ਰੇਟ ਕਰਦੇ, ਕਰਨਾ ਵੀ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ ਹੈ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਿਆਰ ਕਰ ਹੋ ਕੇ ਆਏ ਹੋ, ਕੋਈ ਸਪੈਸ਼ਲ ਹੈ ਕਿ ਉੱਦਾਂ ਹੀ?
ਨਹੀਂ, ਐਕਚੁਅਲੀ ਸਾਡੇ ਸਕੂਲ ਦੇ ਵਿੱਚ ਨਾ ਫੇਅਰਵੈਲ ਸੀਗੀ ਸਾਡੀ ਤੇ ਉਹ ਕੰਪਲੀਟ ਹੋਈ ਤਾਂ ਆਪਾਂ ਆਪਣੇ ਬ੍ਰਦਰਸ ਨਾਲ ਫੋਟੋਜ਼ ਕਲਿੱਕ ਕਰਨ, ਯਾਦਾਂ ਮਾਰਨ, ਬਸ ਦੋਸਤੀ ਨਾਲ ਇਦਾਂ ਹੀ ਆਏ ਸੀ, ਹੋਰ ਕੁਛ ਨਹੀਂ। ਦੋਸਤਾਂ ਨਾਲ ਆਏ, ਫੋਟੋਜ਼ ਵਗੈਰਾ ਕਲਿੱਕ ਕਰ ਰਹੇ ਸੀਗੇ, ਹੋਰ ਕੁਛ ਨਹੀਂ।
ਅਹ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਜਿਹੜਾ ਵੈਲੈਂਟਾਈਨ ਡੇ ਉਹ ਸੈਲੀਬ੍ਰੇਟ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ? ਜੇ ਤੁਸੀਂ ਕਿਹਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਨਹੀਂ, ਐਕਚੁਅਲੀ ਜੇ ਸਾਡੀ ਰਾਏ ਲਓ ਤਾਂ ਵੈਲੈਂਟਾਈਨ ਡੇ ਇਹ ਕੁਛ ਵੀ ਨਹੀਂ ਹੈਗਾ। ਅੱਜ ਕੱਲ੍ਹ ਦਾ ਟਾਈਮ ਉਹ ਨਹੀਂ ਹੈਗਾ ਕਿ ਹਾਂ ਬਸ ਇੱਕ ਚੀਜ਼ ਹੈ ਜਿਹੜਾ ਇਹ ਮਸਤੀ ਲਈ ਯੂਜ਼ ਕਰਦੇ, ਹੋਰ ਕੁਛ ਨਹੀਂ। ਅਤੇ ਨਾਲੇ ਵੈਲੈਂਟਾਈਨਸ ਡੇ ਜੇ ਮਨਾਉਣਾ ਤਾਂ ਯਾਰ ਸ਼ਿਵਰਾਤਰੀ ਮਨਾਓ, ਇਹ ਤਿਉਹਾਰ ਮਨਾਓ ਜਿਹੜੀ ਪੂਰੀ ਦੁਨੀਆ ਮਨਾਉਂਦੀ ਹੈ। ਵੈਲੈਂਟਾਈਨਸ ਡੇ ਤਾਂ ਕੀ ਆ, ਬਸ ਆਹ ਹੈ ਕਿ ਹਾਂ ਦੋ ਮਿੰਟ ਲਈ ਚਾਅ, ਉਹਦੇ ਬਾਅਦ ਅੱਜ ਕੋਈ ਅੱਜ ਦੇ ਟਾਈਮ 'ਚ ਕੋਈ ਇੱਕ ਦੂਜੇ ਨਾਲ ਕਦੇ ਨਹੀਂ ਰਹਿੰਦਾ, ਨਾ ਜ਼ਿਆਦਾ ਦੇਰ ਤੱਕ ਰਿਹਾ। ਬਸ ਲੋਇਲਟੀ ਨਹੀਂ ਹੈਗੀ ਅੱਜ ਕੱਲ੍ਹ ਦੇ ਮੁੰਡੇ ਅਤੇ ਕੁੜੀਆਂ ਦੇ ਵਿੱਚ ਕਿ ਨਹੀਂ ਹਾਂ ਹੈਗੇ ਆ ਉਹ ਤਾਂ ਇੱਕ ਮੁੰ ਇੱਕ ਜੇ ਕੁੜੀ ਹੋਏ ਲੋਇਲ ਹੋਏ, ਮੁੰਡਾ ਚੀਟ ਕਰ ਜਾਂਦਾ, ਜੇ ਮੁੰਡਾ ਹੋਏ ਤਾਂ ਕੁੜੀ ਚੀਟ ਕਰ ਜਾਂਦੀ ਹੈ, ਗੱਲ ਇੱਥੇ ਹੀ ਹੈ। ਬਸ ਇਹ ਹੈ ਕਿ ਹਾਂ ਇਹ ਤਿਉਹਾਰ ਆ ਗਏ ਤਾਂ ਕੁੜੀਆਂ ਕਹਿੰਦੀਆਂ ਕਿ ਨਹੀਂ ਯਾਰ ਕੋਈ ਹੋਏ ਜੋ ਸੈਲੀਬ੍ਰੇਟ ਕਰ, ਸੈਲੀਬ੍ਰੇਟ ਕਰਨ ਦੇ ਚਾਅ ਦੇ ਨਾਲ ਨਾਲ ਜੋ ਬਣਾਉਣਾ ਤਾਂ ਬਣਾ ਲਓ, ਉੱਦਾਂ ਕੋਈ ਹੈ ਨਹੀਂ, ਬਣਾਉਣਾ ਨਹੀਂ ਚਾਹੀਦਾ ਵੈਸੇ, ਫਾਲਤੂ ਦੇ ਦਿਨ ਹੀ ਹੈ ਇਹ ਬਸ, ਹੋਰ ਕੁਛ ਨਹੀਂ ਹੈ।
ਸੋ ਹੋਰ ਵੀ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਵੈਲੈਂਟਾਈਨ ਡੇ ਮਨਾ ਰਹੇ ਹੋ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਸ ਤਰੀਕੇ ਨਾਲ ਵੈਲੈਂਟਾਈਨ ਡੇ ਮਨਾ ਰਹੇ ਹੋ?
ਵੈਲੈਂਟਾਈਨਸ ਡੇ ਕੀ ਹੁੰਦਾ ਜੀ?
ਹਾਂ।
ਇਹ ਵੈਸਟਰਨ ਕਲਚਰ ਆ, ਅਸੀਂ ਪੰਜਾਬੀ ਆ, ਸਾਡੇ 'ਚ ਕਿਸੇ ਨੇ ਸਿਖਾਇਆ ਹੀ ਨਹੀਂ ਵੀ ਵੈਲੈਂਟਾਈਨ ਡੇ ਹੁੰਦਾ ਕੋਈ ਡੇ ਆ, ਨਾ ਅਸੀਂ ਕਦੀ ਮਨਾਇਆ ਨਾ ਮਨਾਉਣਾ। ਅਸੀਂ ਅੱਗੇ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਵੈਲੈਂਟਾਈਨ ਡੇ ਕੁਛ ਨਹੀਂ ਰੱਖਿਆ, ਆਪਣਾ ਸੱਭਿਆਚਾਰ ਅਪਣਾਓ ਤੇ ਬਸ।
ਤੇ ਜਿਹੜੇ ਅੱਜ ਦਾ ਯੂਥ ਆ, ਜਿਹੜੇ ਸਾਡੇ ਅ, ਨੌਜਵਾਨ ਨੇ ਤੇ ਆ, ਬੜੇ ਚਾਅ ਨਾਲ ਜਿਹੜਾ ਵੈਲੈਂਟਾਈਨ ਡੇ ਮਨਾਉਂਦੇ ਨੇ, ਕਾਫੀ ਕਾਫੀ ਪੈਸੇ ਵੀ ਲਾ ਦਿੰਦੇ ਨੇ, ਤੁਹਾਨੂੰ ਲੱਗਦਾ ਉਹ ਬਿਲਕੁਲ ਸਹੀ ਕਰਦੇ ਆ ਜਾਂ ਗਲਤ ਕਰਦੇ?
ਬਰਬਾਦੀ ਹੈ ਜੀ ਪੈਸਿਆਂ ਦੀ।
ਹੂੰ।
ਸਾਰੇ ਗਲਤ ਕਰ ਰਹੇ ਨੇ, ਇਹ ਹੋਣਾ ਨਹੀਂ ਚਾਹੀਦਾ। ਪੁਲਿਸ ਨੂੰ ਵੀ ਸਖਤਾਈ ਕਰਨੀ ਚਾਹੀਦੀ ਹੈ।
ਹਾਂ।
ਇਹ ਡੇ ਮਨਾਉਣ ਪੰਜਾਬ 'ਚ ਤਾਂ ਅਲਾਊਡ ਹੀ ਨਹੀਂ ਹੋਣੇ ਚਾਹੀਦੇ।
ਅੱਛਾ, ਕਿਤੇ ਐਂ ਤਾਂ ਨਹੀਂ ਹੈਗਾ ਮੈਡਮ ਨਾਲ ਨੇ ਤਾਂ ਕਰਕੇ ਤੁਸੀਂ ਕਹਿ ਰਹੇ ਹੋ ਕਿ ਨਹੀਂ ਮਨਾਉਣਾ ਚਾਹੀਦਾ? ਤੁਸੀਂ ਵੀ ਆਪਣੇ ਕਾਲਜ ਟਾਈਮ ਬਹੁਤ ਮਨਾਇਆ ਹੋਵੇ।
ਨਹੀਂ ਨਹੀਂ ਨਹੀਂ, ਮੈਂ ਕਦੇ ਨਹੀਂ ਮਨਾਇਆ ਜੀ। ਇਹ ਇਹਨਾਂ ਨੂੰ ਵੀ ਪਤਾ, ਵਿਆਹ ਤੋਂ ਬਾਅਦ ਵੀ ਪਹਿਲੀ ਵਾਰ ਇਹਨਾਂ ਨੇ ਮੈਨੂੰ ਕਿਹਾ ਸੀ ਪਹਿਲਾ ਵੈਲੈਂਟਾਈਨ ਹੈ। ਮੈਂ ਕਿਹਾ ਅਸੀਂ ਸਾਡੇ ਤਾਂ ਹਰੇਕ ਦਿਨ ਹੀ ਵੈਲੈਂਟਾਈਨ ਡੇ ਹੈ।
ਹਾਂ।
ਹਨਾ, ਕੋਈ ਜ਼ਰੂਰੀ ਨਹੀਂ, ਕੋਈ ਖਾਸ ਦਿਨ ਨਹੀਂ ਹੁੰਦਾ ਵੈਲੈਂਟਾਈਨ ਮਨਾਉਣ ਦਾ। ਪਿਆਰ ਹੈਗਾ ਤਾਂ ਸਾਰੇ ਦਿਨ ਹੀ ਸਾਡੇ ਵੈਲੈਂਟਾਈਨ ਡੇ ਨੇ।
ਬਿਲਕੁਲ ਬਿਲਕੁਲ। ਸੋ ਹੋਰ ਵੀ ਆਪਾਂ ਮੈਡਮ ਨਾਲ ਵੀ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਵੈਸੇ ਇੱਛਾ ਰੱਖਦੇ ਹੋ ਕਿ ਵੈਲੈਂਟਾਈਨ ਡੇ ਸੈਲੀਬ੍ਰੇਟ ਹੋਣ ਲਈ?
ਨਹੀਂ ਨਹੀਂ।
ਪਹਿਲਾਂ ਤਾਂ ਰੱਖਦੇ ਸੀ, ਮੈਂ ਸਰ ਨੇ ਕਿਹਾ।
ਪਹਿਲਾਂ ਸੀ ਪਰ ਹੁਣ ਨਹੀਂ।
ਵੈਸੇ ਕਦੇ ਮਨਾਇਆ ਤੁਸੀਂ ਕਾਲਜ ਟਾਈਮ ਜਾਂ ਫਿਰ ਉੱਦਾਂ ਫੈਮਿਲੀ ਨਾਲ?
ਨਹੀਂ ਨਹੀਂ, ਕਦੇ।
ਕਦੇ ਨਹੀਂ ਮਨਾਇਆ?
ਨਹੀਂ।
ਹੈਗਾ ਇਹ ਬਟ ਕਿਉਂ ਲੱਗਦਾ, ਕੀ ਕਾਰਨ ਕੀ ਲੱਗਦਾ ਕਿ ਨਹੀਂ ਮਨਾਉਣਾ ਚਾਹੀਦਾ?
ਬਸ ਨਹੀਂ ਮਨਾਉਣਾ ਚਾਹੀਦਾ, ਸੱਭਿਆਚਾਰ ਨਹੀਂ।
ਸੋ ਹੋਰ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਹੋ?
ਜੀ ਸਭ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ, ਚੌਦਾਂ ਫੈਬਰੂਰੀ ਆ ਰਹੀ ਹੈ, ਕੀ ਤਿਆਰੀਆਂ ਚੱਲ ਰਹੀਆਂ ਨੇ ਚੌਦਾਂ ਫਰਵਰੀ ਨੂੰ ਲੈ ਕੇ?
ਚੌਦਾਂ ਫਰਵਰੀ ਨੂੰ ਲੈ ਕੇ ਮੈਨੂੰ ਬਾਕੀਆਂ ਦਾ ਪਤਾ ਨਹੀਂ ਆ, ਬਟ ਹਾਂ ਮੈਂ ਆਪਣੀ ਵਾਈਫ ਕਰਕੇ ਦੁਬਈ ਤੋਂ ਇੱਥੇ ਆਇਆ ਹੋਇਆ ਆ।
ਬਾਤ ਹੈ!
ਹਾਂਜੀ ਹਾਂਜੀ, ਇਹ ਮੇਰੇ
ਵੈਲੈਂਟਾਈਨ ਡੇ ਕਰਕੇ ਆਏ ਹੋ ਇੱਥੇ?
ਹਾਂਜੀ, ਸਿਰਫ ਇਹਦੇ ਕਰਕੇ ਆਇਆ ਕਿ ਇੱਕ ਵਾਰੀ ਸਰਪ੍ਰਾਈਜ਼ ਦਿੱਤਾ ਕਿ ਹਾਂ ਮੈਂ ਆ ਰਿਹਾ ਆ, ਕਿਉਂਕਿ ਮੇਰੀ ਵਾਈਫ ਵੀ ਆ, ਮੇਰੀ ਗਰਲਫ੍ਰੈਂਡ ਵੀ ਆ, ਮੇਰਾ ਸਾਰਾ ਕੁਝ ਆ।
ਕੀ ਬਾਤ ਹੈ!
ਮੀਨਸ ਸਾਡਾ ਅੱਜ ਵੀ ਪਿਆਰ ਉਦਾਂ ਹੀ ਆ ਜਿੱਦਾਂ ਸ਼ੁਰੂ ਤੋਂ ਹੁੰਦਾ ਆਇਆ ਆ।
ਅੱਛਾ, ਤੁਹਾਡੀ ਲਵ ਮੈਰਿਜ ਹੈ?
ਨਹੀਂ, ਹੈ ਅਰੇਂਜ ਮੈਰਿਜ ਆ, ਬਟ ਲਵ ਚ ਕਨਵਰਟ ਕੀਤਾ ਹੋਇਆ ਆ।
ਅਰੇਂਜ ਨੂੰ ਲਵ ਚ ਕਨਵਰਟ ਅੱਛਾ, ਉਧਰ ਕਿਸ ਤਰੀਕੇ ਦਾ ਸੈਲੀਬ੍ਰੇਟ ਕਰਦੇ ਸੀ ਜੋ ਇਸ ਵਾਰ ਮੈਡਮ ਨਾਲ ਤਿਆਰੀ ਕਰ ਰਹੇ ਹੋ ਕਿ ਸੇਮ ਉਹਦੇ ਵਰਗੀ ਫੀਲਿੰਗ ਦਿਵਾਉਣੀ ਹੈ ਕਿ ਦੁਬਈ ਦੀ ਯਾਦ ਨਾ ਆਵੇ?
ਮੈਡਮ, ਮੇਰੀ ਪੂਰੀ ਕੋਸ਼ਿਸ਼ ਹੈ ਕਿ ਸੇਮ ਉੱਦਾਂ ਦੀ ਫੀਲਿੰਗ ਦਵਾਂ ਜਿੱਦਾਂ ਦੀ ਦੁਬਈ ਦੇ ਵਿੱਚ ਹੁੰਦੀ ਆ।
ਕਿਆ ਬਾਤ ਹੈ।
ਜ਼ਮੀਨ ਆਸਮਾਨ ਦਾ ਫਰਕ ਹੈ ਉੱਥੇ ਦੀ ਤੇ ਇੱਥੇ ਦੇ ਵਿੱਚ।
ਜੀ।
ਹਾਂਜੀ।
ਤੇ ਕੋਈ ਸਰਪ੍ਰਾਈਜ਼ ਵੀ ਦਵੋਗੇ?
ਹਾਂਜੀ, ਉਹ ਸਰਪ੍ਰਾਈਜ਼ ਹੀ ਆ।
ਪਰ ਤੁਸੀਂ ਸਾਨੂੰ ਤਾਂ ਦੱਸ ਸਕਦੇ ਹੋ ਮੈਡਮ, ਤੁਸੀਂ ਮੂੰਹ ਉੱਧਰ ਘੁਮਾ ਲੋਗੇ।
ਕੁਝ ਨਾ ਕੁਝ ਸੀਕ੍ਰੇਟ ਹੈ ਮੈਡਮ, ਮੰਨਿਆ ਕਰੋ।
ਠੀਕ ਹੈ। ਮੈਡਮ, ਤੁਸੀਂ ਫਿਰ ਕਿਸ ਤਰੀਕੇ ਦੀ ਤਿਆਰੀ ਕਰਕੇ ਬੈਠੇ ਹੋ?
ਮੈਮ, ਕੁਛ ਨਹੀਂ, ਬਸ ਇਹ ਹੈ ਕਿ ਇ- ਇੰਨੇ ਟਾਈਮ ਬਾਅਦ ਇਹ ਆਏ ਹੈ, ਇਹੀ ਇਹਨਾਂ ਨਾਲ ਟਾਈਮ ਵੱਧ ਤੋਂ ਵੱਧ ਸਪੈਂਡ ਹੋ ਜਾਵੇ।
ਕਿੰਨੇ ਟਾਈਮ ਬਾਅਦ ਮਿਲੇ ਹੋ ਮੈਮ ਆਪਣੇ ਹਸਬੰਡ ਨੂੰ?
ਟੂ ਇਅਰ।
ਦੋ ਦੋ ਸਾਲ ਬਾਅਦ।
ਹਾਂਜੀ।
ਤੇ ਦੋ ਸਾਲ ਬਾਅਦ ਮਿਲੇ ਹੋ, ਵੈਲੈਂਟਾਈਨ ਡੇ ਸੈਲੀਬ੍ਰੇਟ ਕਰੋਗੇ, ਕੀ ਕੁਝ ਤੁਹਾਡੇ ਵੱਲੋਂ ਕੀ ਕਿੰਨੀ ਕੁ ਤਿਆਰੀਆਂ ਨੇ ਜਿਹੜੀ ਕੀਤੀਆਂ ਹੋਈਆਂ ਨੇ?
ਮੈਮ, ਸਭ ਤੋਂ ਪਹਿਲਾਂ ਤਾਂ ਸਾਡਾ ਬੇਬੀ ਹੀ ਇਨੀ ਫਸਟ ਟਾਈਮ ਦੇਖਿਆ ਸਰ ਇਹ ਜ- ਦੁਬਈ ਆਉਣ ਤੋਂ ਬਾਅਦ।
ਅੱਛਾ, ਫਸਟ ਟਾਈਮ ਆਪਣੇ ਬੇਟੇ ਨੂੰ ਮਿਲੇ।
ਹਾਂਜੀ।
ਕੀ ਬਾਤ ਹੈ! ਤੇ ਤੁਸੀਂ ਫੈਮਿਲੀ ਨਾਲ ਹੀ ਮਨਾਓਗੇ ਵੈਲੈਂਟਾਈਨ?
ਹਾਂਜੀ ਮੈਮ।
ਤੇ ਤੁਸੀਂ ਵੀ ਕੁਝ ਭਾਜੀ ਲਈ ਸਰਪ੍ਰਾਈਜ਼ ਰੱਖਿਆ ਜਿਵੇਂ ਇਹਨਾਂ ਨੇ ਤੁਹਾਡੇ ਲਈ ਰੱਖਿਆ ਹੈ?
ਹਾਂਜੀ।
ਹੈਂ?
ਹਾਂਜੀ।
ਦੇਖ ਲਓ, ਮੈਂ ਮੁੜ ਕੇ ਪੁੱਛ ਲੈਣਾ ਦੁਬਾਰਾ ਆ ਕੇ ਵੀ ਕੀ ਦਿੱਤਾ ਹੈ ਕਿ ਨਹੀਂ ਦਿੱਤਾ।
ਠੀਕ ਹੈ।
ਸਰ, ਇੰਨੇ ਟਾਈਮ ਬਾਅਦ ਆਪਣੇ ਬੱਚੇ ਨੂੰ ਮਿਲੇ ਹੋ, ਸਪੈਸ਼ਲੀ ਆਪਣੇ ਮੁੰਡੇ ਨੂੰ ਫਸਟ ਟਾਈਮ ਮਿਲੇ ਹੋ, ਕਿਸ ਤਰੀਕੇ ਦੀ ਫੀਲਿੰਗ ਆ?
ਮੈਡਮ, ਕੁਝ ਗੱਲਾਂ ਆਪਾਂ ਐਕਸਪਲੇਨ ਨਹੀਂ ਕਰ ਸਕਦੇ। ਮੈਂ ਇੱਕ ਇੱਕ ਦਿਨ ਮਿਲੇ ਉੱਥੇ ਸੌ ਸੌ ਦਿਨ ਬਰਾਬਰ। ਐਕਚੁਅਲੀ ਮੇਰਾ ਦੁਬਈ ਦੇ ਵਿੱਚ ਮੇਰਾ ਖੁਦ ਦਾ ਬਿਜ਼ਨਸ ਹੈਗਾ ਆ, ਬਟ ਹਾਂ ਉਹਨੂੰ ਮੈਂ ਪ੍ਰੋਪਰ ਟਾਈਮਿੰਗ ਦੇਵਾਂ। ਮੇਰਾ ਇਹ ਸੀ ਜਿੰਨੀ ਜਲਦੀ ਹੋ ਸਕੇ ਮੈਂ ਆਪਣੀ ਫੈਮਿਲੀ ਕੋਲ ਜਾਵਾਂ, ਮੈਂ ਆਪਣੇ ਬੱਚੇ ਨੂੰ ਆਪਣੇ ਹੱਥਾਂ ਵਿੱਚ ਖੜਾਵਾਂ।